ਹਾਂਜੀ, ਹੁਣ ਜਿਹੜੀ ਕਿ ਹਰਜਿੰਦਰ ਸਿੰਘ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਬਾਈ ਬਹੁਤ ਖੁਲਾਸੇ ਹੋ ਗਿਆ, ਜੋ ਅਮਰੀਕਾ ਦੇ ਵਿੱਚੋਂ ਇੱਕ ਸਰਦਾਰ ਆ ਤੇ ਜਿਹੜਾ ਕਿ ਇੱਕ ਪੱਤਰਕਾਰ ਬੰਨੀਓ ਇਸ ਗੱਲ ਦੇ ਪੂਰੀ ਦੇ ਖੁਲਾਸੇ ਹੋ ਜਾਂਦੇ ਆ। ਤੇ ਪਹਿਲਾਂ ਇਹ ਖਬਰ ਸੁਣੋ, ਕਿਉਂਕਿ ਆਪਾਂ ਕਈ ਚੈਨਲਾਂ ਤੋਂ ਕੁਝ ਕੁ ਫੇਕ ਖਬਰਾਂ ਵੀ ਆ ਰਹੀਆਂ ਸੀ ਵੀ ਕੋਈ ਕਹਿੰਦਾ ਤੀਹ ਸਾਲ ਦੀ ਸਜ਼ਾ ਹੋਊਗੀ, ਕੋਈ ਕਹਿੰਦਾ ਪੰਜਾਹ ਸਾਲ ਦੀ ਜੀ। ਇਹ ਸਭ ਝੂਠ ਆ ਬਾਈ, ਕਿਉਂਕਿ ਕੱਲ੍ਹ ਕੋਰਟ ਦੇ ਵਿੱਚ ਜਿਵੇਂ ਸੁਣਵਾਈ ਹੋਈ ਆ ਹਰਜਿੰਦਰ ਸਿੰਘ ਦੀ, ਤੇ ਉਹ ਟਰਾਂਸਲੇਟ ਕਰਕੇ ਜੋ ਆਪਣੇ ਇੱਕ ਪੰਜਾਬੀ ਦੇ ਵਿੱਚ ਦੱਸਿਆ ਜਾਂਦਾ ਇੱਕ ਵਕੀਲ ਬੰਨੀਓ, ਤੇ ਹੁਣ ਇਹਨਾਂ ਨੂੰ ਇੱਕ ਵਕੀਲ ਕਰਾਉਣਾ ਪਊ, ਤੇ ਪਰ ਕਮ ਤੋਂ ਕਮ ਘੱਟ ਤੋਂ ਘੱਟ ਸਜ਼ਾ ਜੋ ਅੱਠ ਸਾਲ ਦੀ ਸੁਣਾ ਦਿੱਤੀ ਜਾਂਦੀ ਹੈ। ਤੇ ਪਰ ਹੁਣ ਇਹਨਾਂ ਨੂੰ ਇੱਕ ਵਕੀਲ ਕਰਾਉਣਗੇ, ਅੱਗੇ ਕੋਰਟ ਦੇ ਕੀ ਫੈਸਲੇ ਰਹਿਣਗੇ ਉਹ ਖਬਰ ਵੀ ਸਾਂਝੀ ਕਰਾਂਗੇ ਆਪਾਂ ਜਦੋਂ ਆਈ। ਤੇ ਪਰ ਜਿਹੜੀ ਹੁਣ ਤੱਕ ਦੀ ਆ ਤੇ ਜਿਹੜੀ ਕਿ ਉੱਥੋਂ ਦੇ ਹੁਣ ਰਹਿਣ ਵਾਲਿਆਂ ਤੋਂ ਪਤਾ ਲੱਗਦਾ ਵੀ ਪੂਰਾ ਮਾਮਲਾ ਕੀ ਆ, ਤੇ ਜੋ ਇਹਨਾਂ ਦੇ ਹੱਕ ਦੇ ਵਿੱਚ ਇੱਕ ਪੰਜਾਬੀ ਭਰਾ ਸਰਦਾਰ ਤੇ ਇੱਕ ਪੱਤਰਕਾਰ ਬੰਨੀਓ, ਇਹ ਵੀਡੀਓ ਸੁਣੋ ਪਹਿਲਾਂ, ਇਹ ਖੁਲਾਸੇ ਹੋਏ ਨੇ ਪੂਰਾ ਮਾਮਲਾ ਕੀ ਆ, ਤੇ ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਖਬਰ ਸੁਣੋ ਪਹਿਲਾਂ, ਫਿਰ ਕਰਦੇ ਹਾਂ ਵਿਚਾਰ ਸਾਂਝੇ।
ਦੇਖੋ ਜੀ, ਸਿਚੁਏਸ਼ਨ ਇਹ ਹੈਗੀ ਆ ਕਿ ਇਹਨੂੰ ਆਪਾਂ ਨੂੰ ਨਾ ਜਿਹੜੇ ਸਾਰੇ ਹਾਲਾਤ ਨੇ ਉਹਦੀ ਟੋਟੈਲਿਟੀ 'ਚ ਦੇਖਣਾ ਪੈਣਾ ਕਿ ਐਕਸੀਡੈਂਟ ਤਾਂ ਇਹ ਕੋਈ ਨਾ ਪਹਿਲਾ ਨਾ ਆਖਰੀ ਆ।
ਜੀ। ਹੂੰ।
ਹੁਣ ਹੋਇਆ ਕੀ ਆ ਕਿ ਜਿਹੜੇ ਰੋਡ ਦੇ ਉੱਤੇ ਹੁੰਦੇ ਨੇ ਐਕਸੀਡੈਂਟ ਤਾਂ ਹੁੰਦੇ ਹੀ ਆ, ਤੇ ਖਾਸ ਕਰਕੇ ਜਿਹੜੇ ਕਮਰਸ਼ੀਅਲ ਡਰਾਈਵਰਾਂ ਦੇ।
ਜੀ। ਹੂੰ।
ਸੋ ਇਹ ਹੁਣ ਜਿਹੜੇ ਅੰਕੜੇ ਜੇ ਦੇਖਣੇ ਹੋਣ ਤਾਂ ਜਿਹੜੇ ਅਮਰੀਕਨ ਸਿਟੀਜ਼ਨ ਐਕਸੀਡੈਂਟ ਕਰਦੇ ਆ ਉਹ ਉਹ ਵੀ ਇੰਨੇ ਹੀ ਖਤਰਨਾਕ ਨੇ ਜਿੱਦਾਂ ਦੇ ਇਹਨਾਂ ਦੇ ਆ।
ਹੂੰ। ਹੂੰ।
ਹੁਣ ਹੈ ਕੀ ਆ ਵੀ ਜਿਹੜਾ ਪ੍ਰੈਜ਼ੀਡੈਂਟ ਟਰੰਪ ਨੇ ਇੱਕ ਮੂਵਮੈਂਟ ਚਲਾਈ ਹੋਈ ਹੈ ਇੱਥੋਂ ਬੰਦੇ ਕੱਢਣ ਦੀ ਜਿਹੜੇ ਅਨਡਾਕੂਮੈਂਟਡ ਆ, ਜਾਂ ਉਹਦੇ ਨਾਲ ਇਹ ਗੱਲ ਸਾਰੀ ਜਿਹੜੀ ਹੈਗੀ ਆ ਇਹ ਜੁੜਦੀ ਆ।
ਹੂੰ। ਹੂੰ।
ਤਾਂ ਉੱਤੋਂ ਜਿਹੜੇ ਅੱਜ ਕੱਲ੍ਹ ਟਰੰਪ ਸਾਹਿਬ ਦੇ ਰਿਲੇਸ਼ਨ ਇੰਡੀਆ ਨਾਲ ਖਰਾਬ ਹੋਏ ਆ, ਤੇ ਉਹ ਵੀ ਇਹਨੂੰ ਕੰਟਰੀਬਿਊਟ ਕਰ ਰਿਹਾ ਸਾਰਾ ਕੁਝ ਹੀ।
ਜੀ। ਹੂੰ। ਨਹੀਂ।
ਇੱਕ ਤੀਜਾ ਫੈਕਟਰ ਇਹ 'ਚ ਐਡ ਇਹ ਹੋ ਗਿਆ ਵੀ ਦੋ ਸਟੇਟਾਂ ਦੀ ਲੜਾਈ ਹੋ ਗਈ, ਫਲੋਰੀਡਾ ਤੇ ਕੈਲੀਫੋਰਨੀਆ ਦੀ।
ਅੱਛਾ।
ਉਹਦਾ ਰੀਜ਼ਨ ਇਹ ਹੈਗਾ ਕਿ ਇੱਥੇ ਇੱਕ ਇਹਨਾਂ ਦੀ ਨਾ ਜਿਹੜੀ ਜਿਵੇਂ ਆਪਣੇ ਮੈਂਬਰ ਪਾਰਲੀਮੈਂਟ ਤੁਹਾਡੇ ਹੁੰਦੇ, ਇੱਥੇ ਇਹਨੂੰ ਕਾਂਗਰਸ ਕਹਿੰਦੇ ਆ, ਤੇ ਉਹਦੀ ਇਲੈਕਸ਼ਨ ਹਰ ਦੋ ਸਾਲਾਂ ਬਾਅਦ ਹੁੰਦੀ ਆ ਅਮਰੀਕਾ 'ਚ।
ਜੀ। ਓਕੇ। ਜੀ।
ਉਹ ਹੁਣ ਇਹਨਾਂ ਨੂੰ ਇਹ ਲੱਗਦਾ ਟਰੰਪ ਦੀ ਪਾਰਟੀ ਨੂੰ ਵੀ ਅਸੀਂ ਅਗਲੀ ਵਾਰੀ ਹਾਰ ਜਾਣੀ ਆ, ਕਿਉਂਕਿ ਇੱਥੇ ਇੱਕ ਟ੍ਰੈਡੀਸ਼ਨ ਆ ਵੀ ਦੋ ਸਾਲਾਂ ਬਾਅਦ ਇਹ ਚੇਂਜ ਕਰਦੇ ਆ ਲੋਕੀ, ਜਿਵੇਂ ਮੈਜੋਰਟੀ, ਜਿਵੇਂ ਪਹਿਲਾਂ ਡੈਮੋਕ੍ਰੈਟ ਸੀ, ਫਿਰ ਰਿਪਬਲਿਕਨ ਆ ਗਈ, ਹੁਣ ਰਿਪਬਲਿਕਨ ਆ ਤੇ ਫੇਰ ਦੁਬਾਰਾ ਡੈਮੋਕ੍ਰੈਟਿਕ ਮੈਜੋਰਟੀ ਆ ਜਾਊਗੀ।
ਹੂੰ। ਹੂੰ। ਓਕੇ।
ਕਿਉਂਕਿ ਇੱਥੇ ਪਾਰਲੀਮੈਂਟ ਦੀ ਇਲੈਕਸ਼ਨ ਵੱਖਰੀ ਹੈ, ਪ੍ਰੈਜ਼ੀਡੈਂਟ ਦੀ ਵੱਖਰੀ ਹੈ। ਇੱਥੇ ਇੰਡੀਆ ਵਾਂਗੂ ਨਹੀਂ ਹੁੰਦਾ ਵੀ ਐਮਪੀ ਪ੍ਰਧਾਨ ਮੰਤਰੀ ਚੁਣਦੇ ਆ।
ਹੂੰ। ਹੂੰ।
ਤੇ ਉਹ ਫਿਰ ਇਹਨਾਂ ਨੇ ਕੀ ਕੀਤਾ, ਜਿਹੜੇ ਰਿਪਬਲਿਕਨ ਸਟੇਟਾਂ ਨੇ ਉੱਥੇ ਜਿਹੜਾ ਮੈਪ ਆ ਉਹਨੂੰ ਰੀਡਿਸਟ੍ਰਿਕਟਿੰਗ ਸ਼ੁਰੂ ਕਰਤੀ ਇਹਨਾਂ ਨੇ ਵੀ ਡੈਮੋਕ੍ਰੈਟਿਕ ਵੋਟਾਂ ਘਟਾਉਣ ਵਾਸਤੇ ਟੈਕਸਸ ਕਰਤੀ, ਉੱਥੇ ਪਾਸ ਕਰਤਾ। ਇਧਰੋਂ ਕੈਲੀਫੋਰਨੀਆ ਸਟੇਟ ਨੇ ਕਹਿਤਾ ਵੀ ਅਸੀਂ ਵੀ ਆਪਣਾ ਮੈਪ ਦੁਬਾਰਾ ਡਰਾਅ ਕਰਾਂਗੇ, ਤਾਂ ਕਿ ਅਸੀਂ ਜਿਹੜੇ ਰਿਪਬਲਿਕਨ ਇੱਥੋਂ ਦੇ ਕਾਂਗਰਸਮੈਨ ਆ ਉਹਨਾਂ ਦੀਆਂ ਜਾਣੀ ਕਿ ਸੀਟਾਂ ਚੇਂਜ ਕਰਾਂਗੇ, ਉਹਨਾਂ 'ਚ ਡੈਮੋਕ੍ਰੈਟਿਕ ਏਰੀਆ ਐਡ ਕਰ ਦਾਂਗੇ ਵੀ ਜੇ ਸਾਡੀਆਂ ਪੰਜ ਸੀਟਾਂ ਉੱਧਰੋਂ ਜਾਂਦੀਆਂ, ਦਸ ਇੱਧਰੋਂ।
ਹੂੰ। ਅੱਛਾ ਜੀ। ਹੂੰ।
ਮੇਰੇ ਕੋਲ ਕੈਲੀਫੋਰਨੀਆ ਸਭ ਤੋਂ ਵੱਡੀ ਸਟੇਟ ਆ ਜਿਹੜੀ ਕਿ ਇੱਥੇ ਪਾਪੂਲੇਟਡ ਆ।
ਓਕੇ।
ਹੁਣ ਜਿਹੜੀ ਫਲੋਰੀਡਾ ਜਿੱਥੇ ਐਕਸੀਡੈਂਟ ਹੋਇਆ, ਉਹ ਇੱਕੋ ਰਿਪਬਲਿਕਨ ਸਟੇਟ ਆ, ਜਿਹੜੀ ਕਿ ਰੂਲਿੰਗ ਪਾਰਟੀ ਦੀ ਆ ਤੇ ਫਾਰ ਰਾਈਟ ਆ।
ਹੂੰ ਹੂੰ
ਤੇ ਉਹਨੇ ਉੱਥੇ ਜਿਹੜਾ ਉੱਥੋਂ ਦਾ ਗਵਰਨਰ ਆ, ਉਹ ਇਹਨਾਂ ਦੇ ਖਿਲਾਫ ਆ ਵੀ ਇਹਨਾਂ ਦੀ ਜਿਹੜੀ ਆਪਸੀ ਲੜਾਈ ਆ ਦੋ ਸਟੇਟਾਂ ਦੀ, ਉਹ ਇਹਨੂੰ ਕੰਟਰੀਬਿਊਟ ਕਰ ਰਹੀ।
ਹੂੰ ਹੂੰ
ਹੁਣ ਇਹਦੇ ਕੋਲ, ਹਰਜਿੰਦਰ ਸਿੰਘ ਕੋਲ ਲਾਇਸੈਂਸ ਸੀਗਾ ਕੈਲੀਫੋਰਨੀਆ ਦਾ।
ਅੱਛਾ ਜੀ।
ਜਿਹੜਾ ਲਾਇਸੈਂਸ ਹੈ ਨਾ ਡਰਾਈਵਿੰਗ ਦਾ, ਉਹ ਸਟੇਟਾਂ ਇਸ਼ੂ ਕਰਦੀਆਂ ਨੇ, ਉਹ ਫੈਡਰਲ ਗਵਰਨਮੈਂਟ ਨਹੀਂ ਇਸ਼ੂ ਕਰਦੀ ਇੱਥੇ।
ਹੂੰ ਅੱਛਾ ਜੀ। ਠੀਕ ਹੈ।
ਤੇ ਉਹ ਜਿਹੜੇ ਕੈਲੀਫੋਰਨੀਆ ਸਟੇਟ ਦਾ ਲਾਇਸੈਂਸ ਹੈ, ਅੱਡ ਅੱਡ ਸਟੇਟਾਂ ਦਾ ਹੁੰਦਾ, ਤੇ ਉਹ ਜਿਹੜਾ ਵਹੀਕਲ, ਜਿਵੇਂ ਗੱਡੀ ਕਿਸੇ ਨੇ ਚਲਾਉਣੀ ਆ, ਉਹ ਕਾਰ ਦਾ ਲਾਇਸੈਂਸ ਵੀ ਆ ਤੇ ਇਹਦੇ ਕੋਲੇ ਕਮਰਸ਼ੀਅਲ ਆ ਸੀਡੀਐਲ ਦਾ।
ਹੂੰ ਨਹੀਂ, ਮੈਂ ਮੈਂ ਇੱਕ ਮਿੰਟ, ਮੇਰਾ ਇੱਥੇ ਸਵਾਲ ਹੈ ਜਸਪ੍ਰੀਤ ਜੀ, ਜਿਵੇਂ ਤੁਸੀਂ ਕਿਹਾ ਕਿ ਹਰ ਇੱਕ ਸਟੇਟ ਦਾ ਅੱਡ ਲਾਇਸੈਂਸ ਹੁੰਦਾ, ਮਤਲਬ ਉਹ ਸਟੇਟ ਗੌਰਮੈਂਟ ਬਣਾਉਂਦੀ ਉੱਥੇ, ਫੈਡਰਲ ਗੌਰਮੈਂਟ ਨਹੀਂ ਬਣਾਉਂਦੀ।
ਤੇ ਉਹ ਹਾਂਜੀ,
ਇਹੋ ਜਿਹੀ ਸਿਚੁਏਸ਼ਨ 'ਚ ਟਰੱਕ ਡਰਾਈਵਰਸ ਫਿਰ ਕਿਵੇਂ ਡੀਲ ਕਰਦੇ ਆ ਵੱਖ ਵੱਖ ਸਟੇਟ, ਜੇ ਇੰਟਰ ਸਟੇਟ ਉਹਨਾਂ ਨੇ ਟਰੈਵਲ ਕਰਨਾ ਹੋਵੇ?
ਨਹੀਂ, ਉਹ ਅਲਾਊਡ ਹੁੰਦਾ ਨਾ ਜਿਹੜਾ ਉਹ ਲਾਇਸੈਂਸ, ਸੀਡੀਐਲ ਲਾਇਸੈਂਸ ਹੁੰਦਾ ਉੱਥੇ।
ਹੂੰ
ਜਿਵੇਂ ਅਮਰੀਕਾ ਦੇ ਵਿੱਚ ਜਿਹੜੀ ਹਰੇਕ ਸਟੇਟ ਦੇ ਵਿੱਚ ਜੇ ਤੁਸੀਂ ਤੁਹਾਡੀ ਤੁਹਾਡੇ ਕੋਲ ਲਾਇਸੈਂਸ, ਤੁਸੀਂ ਕਿਸੇ ਵੀ ਸਟੇਟ 'ਚ ਗੱਡੀ ਚਲਾ ਸਕਦੇ ਹੋ।
ਹੂੰ ਓਕੇ।
ਤੇ ਜਿਹੜਾ ਇਹ ਟਰੱਕ ਲਾਇਸੈਂਸ ਹੈ ਇਹਦਾ, ਫਿਰ ਉਹ ਜਿਹੜਾ ਹੈਵੀ ਵਹੀਕਲ ਦਾ, ਉਹ ਫਿਰ ਰਜਿਸਟਰਡ ਦਾ ਇੱਕ ਸਟੇਟ 'ਚ ਆ, ਪਰ ਉਹ ਸਮਾਨ ਲੈ ਕੇ ਜਾਂ ਆਪਣਾ ਵਹੀਕਲ ਲੈ ਕੇ ਕਿਤੇ ਵੀ ਜਾ ਸਕਦੇ ਨੇ, ਉਹ ਹਰੇਕ ਸਟੇਟ ਆਨਰ ਕਰਦੀ ਹੈ।
ਓਕੇ।
ਤੇ ਇਸ਼ੂ ਇੱਕ ਸਟੇਟ 'ਚ ਹੁੰਦਾ ਤੇ ਉਹ ਜਿਹੜਾ ਉਹਨੂੰ ਸੀਡੀਐਲ ਲਾਇਸੈਂਸ ਕਹਿੰਦੇ ਆ, ਉਹ ਫਿਰ ਸਾਰੀਆਂ ਸਟੇਟਾਂ 'ਚ ਚੱਲਦਾ, ਲੇਕਿਨ ਉਹਦੀ ਜਾਣੀ ਕਿ ਰੈਜ਼ੀਡੈਂਸੀ ਉਹ ਸਟੇਟ ਦੀ ਹੁੰਦੀ ਆ ਬੰਦੇ ਦੀ।
ਅੱਛਾ, ਮਤਲਬ ਇਹ ਲੀਗਲ ਲੀਗਲ ਡਰਾਈਵਰ ਸੀ ਇਹ? ਹੂੰ ਹੂੰ ਮਤਲਬ ਇਹ ਇਹ ਲੀਗਲ ਲੀਗਲੀ ਇਹ ਡਰਾਈਵਰ ਸੀ, ਇਹਦੇ ਕੋਲ ਲਾਇਸੈਂਸ ਸੀਗਾ, ਮਤਲਬ ਕਿ ਕਿਉਂਕਿ ਐਕਚੁਅਲੀ ਖਬਰਾਂ ਆ ਰਹੀਆਂ ਸੀਗੀਆਂ, ਕਿਉਂਕਿ ਖਬਰਾਂ ਆ ਰਹੀਆਂ ਸੀਗੀਆਂ ਕਿ ਕਿਹਾ ਜਾ ਰਿਹਾ ਸੀਗਾ ਕਿ ਇਹ ਫੇਲ ਹੋ ਚੁੱਕਿਆ ਸੀ ਡਰਾਈਵਿੰਗ ਟੈਸਟ ਦੇ ਵਿੱਚ ਵੀ ਇੱਕ ਵਾਰੀ।
ਹਾਂਜੀ, ਸਾਰਾ ਕੁਝ ਸਾਰਾ ਕੁਝ ਸੀਗਾ।
ਇਹ ਇਹ ਸੱਚ ਹੈ ਜੀ ਇੱਦਾਂ ਦਾ ਕੁਛ?
ਨਹੀਂ, ਫੇਲ ਤਾਂ ਆਪਣੇ ਬੰਦੇ ਹੋ ਹੀ ਜਾਂਦੇ, ਕਿਉਂਕਿ ਇੱਥੇ ਰਿਕੁਆਇਰਮੈਂਟਾਂ ਨੇ, ਫੇਰ ਪਾਸ ਹੋ ਗਿਆ ਲਾਇਸੈਂਸ ਤਾਂ ਉਹਨੂੰ ਅਮਰੀਕਾ ਦੇ ਵਿੱਚ ਲਾਇਸੈਂਸ ਝੂਠਾ ਨਹੀਂ ਬਣਦਾ।
ਹੂੰ
ਇੱਥੇ ਉਹ ਨਹੀਂ ਹੈਗਾ ਵੀ ਜਿਵੇਂ ਕਈ ਮੁਲਕਾਂ ਵਾਂਗੂ ਵੀ ਉੱਦਾਂ ਹੀ ਪੈਸੇ ਲੈ ਦੇ ਕੇ ਜਾਂ ਇੱਦਾਂ ਬਣ ਗਿਆ।
ਓਕੇ।
ਇੱਥੇ ਕੈਲੀਫੋਰਨੀਆ ਦਾ ਬਹੁਤ ਹਾਈ ਸਟ੍ਰਿਕਟ ਸਟੈਂਡਰਡ ਹੈਗੇ ਆ, ਖਾਸ ਕਰਕੇ ਟਰੱਕਾਂ ਦੇ।
ਜੀ। ਹੂੰ
ਇਹ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਟੇਟ ਨੂੰ।
ਹੂੰ
ਤੇ ਬਕਾਇਦਾ ਇਹਨੇ ਟੈਸਟ ਪਾਸ ਕੀਤਾ ਜਿਵੇਂ ਵੀ, ਚਲੋ ਇੱਕ ਵਾਰੀ ਫੇਲ ਹੋ ਗਿਆ, ਦੂਜੀ ਵਾਰੀ ਅਲਟੀਮੇਟ ਇਹਦੇ ਕੋਲ ਲਾਇਸੈਂਸ, ਇਹ ਕਿਹੜਾ ਅੱਜ ਦਾ ਟਰੱਕ ਚਲਾਉਂਦਾ, ਇਹ ਕਈ ਸਾਲਾਂ।
ਹੂੰ
ਫੇਰ ਇਸ ਬੰਦੇ ਦਾ ਤੁਸੀਂ ਇਹ ਦੇਖੋ ਵੀ ਜਿਹੜਾ ਰੈਕੋਰਡ ਆ, ਉਹਦੇ ਵਿੱਚ ਕੋਈ ਇਹ ਨਹੀਂ ਹੈਗਾ ਵੀ ਇਹਦੇ ਰਿਕਾਰਡ ਦੇ ਵਿੱਚ ਕੋਈ ਪੁਰਾਣੀਆਂ ਵਾਇਲੇਸ਼ਨਾਂ ਹੋਣ ਜਾਂ ਕੋਈ ਐਕਸੀਡੈਂਟ ਹੋਣ ਜਾਂ ਕੋਈ ਨਾ ਇਦਾਂ ਦੀ ਗੱਲ ਹੋਵੇ, ਤਾਂ ਨਾ ਹੀ under the influence of drug ਜਾਂ ਲਿਕਰ ਚਲਾ ਰਿਹਾ ਸੀ, ਡੀਯੂਆਈ ਚ ਨਹੀਂ ਸੀਗਾ।
ਹੂੰ
ਜਿਵੇਂ ਕਈ ਬੰਦੇ ਜੇ ਪੀ ਕੇ ਚਲਾਉਂਦਾ ਹੁੰਦਾ ਤੇ ਉਹ ਉਹ ਵੀ ਸਿਚੁਏਸ਼ਨ ਕੋਈ ਨਹੀਂ ਗੀ, ਅਲਰਟ ਸੀਗਾ ਪੂਰਾ, ਨਾ ਇਹ ਨੀਂਦ ਚ।
ਓਕੇ। ਹੂੰ
ਕਈ ਜਿਵੇਂ ਡਰਾਈਵਰ ਨਾ ਇੱਥੇ ਕੀ ਕਰਦੇ ਆ, ਮਤਲਬ ਅਨੀਂਦਰੇ ਹੁੰਦੇ ਆ, ਉਹ ਸੌਂ ਜਾਂਦੇ ਆ ਤਾਂ ਸੌਂ ਕੇ ਟਰੱਕ ਚੜਾ ਦਿੰਦੇ ਕਈਆਂ ਥਾਵਾਂ ਤੇ, ਉਹ ਵੀ ਹੈ ਨਹੀਂ।
ਜੀ। ਹੂੰ ਹੂੰ ਹੂੰ
ਤੇ ਇਸ ਕਰਕੇ ਇਹ ਤਾਂ ਇੱਕ ਇਹਦੇ ਕੋਲ ਗਲਤ ਯੂ ਟਰਨ ਵੱਜ ਗਈ, ਚਲੋ ਗਲਤੀ ਹੋ ਗਈ, ਹੋ ਜਾਂਦੀ ਆ।
ਹੂੰ
ਤੇ ਉਹ ਜਿਹੜੇ ਬੰਦੇ ਪਿੱਛੇ ਆ ਰਹੇ ਸੀਗੇ, ਉਹ ਉਹਨਾਂ ਦੀ, ਕਿਉਂਕਿ ਉਹਨਾਂ ਨੂੰ ਟਾਈਮ ਨਹੀਂ ਮਿਲਿਆ ਗੱਡੀ ਰੋਕਣ ਦਾ ਤੇ ਗੱਡੀ ਵਿੱਚ ਵੜ ਗਈ, ਮਤਲਬ ਜੀ ਉਹਨਾਂ ਡੈਥ ਹੋ ਗਈ। ਬਲਕਿ ਖਬਰਾਂ ਇਹ ਆ ਰਹੀਆਂ ਕਿ ਉਹਨਾਂ ਦੇ ਕੋਲੋਂ ਬੀਅਰਾਂ ਬੂਰਾਂ ਜਾਂ ਹੋਰ ਇਦਾਂ ਦੀਆਂ ਗੱਲਾਂ ਬਰਾਮਦ ਹੋਈਆਂ ਗੱਡੀ ਚੋਂ।
ਹੂੰ ਨਹੀਂ ਜਸਪ੍ਰੀਤ ਜੀ, ਇੱਥੇ ਆਪਾਂ ਇੱਥੇ ਆਪਾਂ ਇੱਕ ਚੀਜ਼ ਜਾਣੀਏ, ਕਿਉਂਕਿ ਮੀਡੀਆ ਰਿਪੋਰਟਸ ਅਕੋਰਡਿੰਗ ਬਹੁਤ ਕੁਝ ਕਿਹਾ ਜਾ ਰਿਹਾ।
ਪਰ ਹਾਂਜੀ,
ਤੁਸੀਂ ਯੂ ਐਸ ਵਿੱਚ ਹੈਗੇ ਹੋ, ਤੁਹਾਨੂੰ ਜ਼ਿਆਦਾ ਇਸ ਬਾਰੇ ਨੌਲੇਜ ਹੋਵੇਗੀ, ਪਰ ਹੋਇਆ ਐਕਚੁਅਲੀ ਕੀ ਹੈ? ਉਹਨੇ ਜਿਹੜਾ ਯੂ ਟਰਨ ਲਿਆ ਆ, ਉਹ ਉਹ ਕਿਸ ਵਜ੍ਹਾ ਕਰਕੇ ਲਿਆ ਸੀ, ਕਿਉਂ ਲਿਆ ਗਿਆ, ਉਹ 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 ਥੋੜ੍ਹਾ ਦੱਸੋਗੇ ਪਲੀਜ਼ ਨਾਲ?
ਟਰੱਕ ਡਰਾਈਵਰ ਯੂ ਟਰਨ ਲੈਂਦਾ ਹੀ ਆ ਜਦੋਂ ਹੁਣ ਫਰਜ਼ ਕਰੋ ਇਹ ਹੁਣ ਇੱਕ ਜਿਹੜੀ ਹੁੰਦੀ ਟਰਨ ਪਾਈਕ, ਜਿਹੜੀਆਂ ਫਰੀਵੇ ਨੇ, ਉੱਥੋਂ ਉਹਨੇ ਦੂਜੇ ਪਾਸੇ ਜਾਣਾ ਜਾਂ ਉਹ ਕੋਈ ਰੀਜ਼ਨ ਹੋਊਗਾ, ਉਹਨੇ ਮਤਲਬ ਐਗਜ਼ਿਟ ਲੈਣਾ ਹੋਣਾ ਜਾਂ ਉਹਨੇ ਦੇਖਿਆ ਹੋਣਾ ਵੀ ਮੈਂ ਗਲਤ ਪੈ ਗਿਆ, ਮੈਂ ਅੱਗੋਂ ਮੁੜਾਂ।
ਹੂੰ ਹੂੰ ਹੂੰ
ਪਰ ਉਹ ਜਿੱਥੋਂ ਲਿਆ ਉਹ ਉਹ ਅਲਾਊਡ ਨਹੀਂ ਸੀ ਲੀਗਲੀ, ਤੇ ਜਦੋਂ ਲਿਆ ਉਹਨੇ ਉਹ ਗਲਤੀ ਕੀਤੀ ਤਾਂ ਪਿਛਲੀ ਗੱਡੀ ਜਿਹੜੀ ਆ ਰਹੀ ਸੀਗੀ ਉਹ ਟੂ ਕਲੋਜ਼ ਹੋਣੀ ਆ ਜਾਂ ਜਿਵੇਂ ਵੀ, ਆਪਾਂ ਉਹਨੂੰ ਨਹੀਂ ਕਹਿੰਦੇ ਵੀ ਆਪਾਂ ਇਹਦੀ ਗਲਤੀ ਮੰਨਦੇ ਆ।
ਹੂੰ ਜੀ। ਹੂੰ
ਤੇ ਉਹਦੇ ਵਿੱਚ ਪਰ ਉਹ ਗਲਤੀ ਇਹਨੇ ਜਾਣ ਬੁੱਝ ਕੇ ਨਹੀਂ ਕੀਤੀ, ਇਹ ਪ੍ਰੀ ਮੈਡੀਟੇਟਡ ਨਹੀਂ ਹੈਗਾ। ਇਹ ਨਹੀਂ ਆ ਵੀ ਇਹਨੇ ਕੋਈ ਇਸ ਕਰਕੇ ਟਰੱਕ ਕੀਤਾ ਹੀ ਬੰਦੇ ਮਾਰ ਦੇਣੇ ਜਾਂ ਕੀ ਕਰਨਾ।
ਹੂੰ ਹੂੰ
ਉਹ ਵਿਚਾਰੇ ਨੇ ਜਿਹੜੀ ਇਹਦੀ ਮਤਲਬ ਉਹ ਗਲਤੀ ਹੋਈ ਤੇ ਉਹ ਗਲਤੀ ਵੀ under the influence of intoxication ਨਹੀਂ ਹੋਈ, ਜਿਵੇਂ ਡੀ ਯੂ ਆਈ ਜਿਹਨੂੰ ਅਸੀਂ ਕਹਿੰਦੇ ਨਾ ਇੱਥੇ, driving under the influence of intoxication, ਉਹ ਨਹੀਂ ਹੈਗੀ।
ਹੂੰ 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 ਹੂੰ
ਕਿਉਂਕਿ ਜੇ ਇਹਦਾ ਨਸ਼ਾ ਕੀਤਾ ਹੁੰਦਾ ਫਿਰ ਤਾਂ ਹੈ ਹੀ ਸੀ ਵੀ ਇਹਦਾ ਨਸ਼ਾ ਕੀਤਾ, ਹੋਸ਼ 'ਚ ਨਹੀਂ ਸੀ, ਉਹ ਐਸੀ ਕੋਈ ਗੱਲ ਨਹੀਂ।
ਹੂੰ
ਹੁਣ ਉਹ ਬੰਦੇ ਮਰ ਗਏ, ਬਹੁਤ ਮੰਦਭਾਗੀ ਗੱਲ ਆ, ਦੁੱਖ ਵਾਲੀ ਗੱਲ ਆ। ਦੇਖੋ ਜਾਨ ਗਈ ਬੰਦਿਆਂ ਦੀ ਤੇ ਉਹਨਾਂ ਦੀ ਮੱਤ ਹੋਣੀ ਚਾਹੀਦੀ ਆ, ਇਹ 'ਚ ਕੋਈ ਸ਼ੱਕ ਨਹੀਂ ਕਿ ਇਹਨੇ ਗਲਤੀ ਕੀਤੀ ਤੇ ਜਾਨ ਗਈ।
ਹੂੰ ਹੂੰ
ਹੁਣ ਪ੍ਰੋਬਲਮ ਸਭ ਤੋਂ ਵੱਡੀ ਇਹ ਹੈਗੀ ਆ ਕਿ ਇਹ ਇਹਨੂੰ ਇੱਦਾਂ ਪੇਸ਼ ਕੀਤਾ ਜਾ ਰਿਹਾ ਵੀ ਕੈਲੀਫੋਰਨੀਆ ਸਟੇਟ ਜਿਹੜੀ ਆ ਉਹ ਇੱਦਾਂ ਦੇ ਬੰਦਿਆਂ ਨੂੰ ਸੜਕਾਂ ਤੇ ਖੁੱਲ੍ਹਾ ਛੱਡ ਦਿੰਦੀ ਆ ਤੇ ਲੋਕਾਂ ਨੂੰ ਮਾਰਦੇ ਫਿਰਦੇ ਆ।
ਹੂੰ ਓਕੇ।
ਉਹ ਜਿਹੜਾ ਅਮਰੀਕਨ ਮੀਡੀਆ, ਪੰਜਾਬੀ ਜਾਂ ਇੰਡੀਅਨ ਮੀਡੀਆ ਦੀ ਗੱਲ ਨਹੀਂ, ਜਿਹੜਾ ਅਮਰੀਕਨ ਫਾਰ ਰਾਈਟ ਮੀਡੀਆ ਆ ਰਿਪਬਲਿਕਨ, ਉਹ ਬਹੁਤ ਜ਼ਿਆਦਾ ਮਤਲਬ ਜਿਹੜੇ ਇੰਡੀਆ ਦਾ ਨਾਂ ਲੈ ਕੇ ਇੰਡੀਅਨ ਡਰਾਈਵਰ ਇੰਡੀਅਨ ਡਰਾਈਵਰ ਕਹਿ ਕੇ ਵੀ ਇਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਜੀ ਇੱਥੇ।
ਹੂੰ ਹੂੰ
ਅੱਛਾ, ਦੂਸਰਾ ਜਿਹੜਾ ਹੋਰ ਇੱਕ ਪੰਗਾ ਪਿਆ ਉਹ ਇਹ ਆ ਵੀ ਇਹਦੀ ਇੱਥੇ ਅਸਾਈਲਮ ਦਾ ਕੇਸ ਲੱਗਿਆ, ਇੱਥੇ ਪੱਕਾ ਨਹੀਂ, ਇਹਦੇ ਕੋਲ ਗ੍ਰੀਨ ਕਾਰਡ ਜਾਂ ਸਿਟੀਜ਼ਨਸ਼ਿਪ ਨਹੀਂ ਹੈਗੀ।
ਹੂੰ ਹੂੰ
ਹੁਣ ਜਦੋਂ ਉਹ ਹੈ ਨਹੀਂ ਗੀ ਤਾਂ ਉਹ ਇਹ ਕਹਿ ਰਿਹਾ ਵੀ ਇਲੀਗਲ ਐਂਟਰ ਹੋਇਆ ਬਾਰਡਰ ਕ੍ਰਾਸ ਕਰਕੇ ਅਠਾਰਾਂ 'ਚ।
ਹੂੰ
ਉਦੋਂ ਬਾਅਦ ਇਹਨੇ ਅਸਾਈਲਮ ਕੇਸ ਲਾਇਆ, ਉੱਥੇ ਵਰਕ ਪਰਮਿਟ ਸੀਗਾ, ਉਦੋਂ ਬਿਨਾਂ ਲਾਇਸੈਂਸ ਨਹੀਂ ਮਿਲਦਾ, ਵੀ ਇਹਨੂੰ ਵਰਕ ਪਰਮਿਟ ਮਿਲ ਗਿਆ ਤੇ ਉਦੋਂ ਬਾਅਦ ਲਾਇਸੈਂਸ ਮਿਲ ਗਿਆ ਸਾਰਾ।
ਹੂੰ ਹੂੰ
ਤੇ ਉਹ ਇਹਨੂੰ ਅਨਡਾਕੂਮੈਂਟਡ ਕਹੀ ਜਾਂਦੇ ਆ ਵੀ ਇਹਦਾ ਜਿਹੜਾ ਨਾਲ ਦਾ ਇਹਦੇ ਮੁੰਡਾ ਸੀਗਾ, ਇਹਦਾ ਬ੍ਰਦਰ ਸੀ, ਉਹਦਾ ਵੀ ਇੱਦਾਂ ਹੀ ਅਨਡਾਕੂਮੈਂਟਡ ਸੀ, ਉਹਨੂੰ ਵੀ ਉਹਨਾਂ ਡਿਟੇਨ ਕਰ ਲਿਆ।
ਹੂੰ
ਤੇ ਉਹਦੇ ਨਾਲ ਤਿੰਨ ਗੱਲਾਂ ਜੁੜ ਗਈਆਂ। ਇੱਕ ਤਾਂ ਇਹ ਇਲੀਗਲ ਇਮੀਗ੍ਰੈਂਟ ਕਹੀ ਜਾਂਦੇ ਆ, ਦੂਜਾ ਕਹੀ ਜਾਂਦੇ ਆ ਕਿ ਇਹਨੂੰ ਅੰਗਰੇਜ਼ੀ ਨਹੀਂ ਸੀ ਆਉਂਦੀ, ਉਹ ਕਿਤੇ ਫੇਲ ਹੋ ਗਿਆ ਟੈਸਟਾਂ ਟੁਸਟਾਂ 'ਚ, ਜਿਹੜੇ ਅੰਗਰੇਜ਼ੀ ਦੀਆਂ ਦੋ ਤਿੰਨ ਗੱਲਾਂ ਸੀ ਉਹਦੇ ਵਿੱਚ ਹੀ ਮਤਲਬ ਵਿਚਾਰਾ ਫੇਲ ਹੋ ਗਿਆ।
ਹੂੰ ਹੂੰ ਹੂੰ
ਦੂਸਰਾ ਜਿਹੜਾ ਹੈਗਾ ਉਹ ਇਹ ਕਹਿੰਦੇ ਨੇ ਵੀ ਇਹਨੇ ਗਲਤੀ ਕੀਤੀ ਆ ਵੀ ਇਹਨੂੰ ਇਹਨੂੰ ਜਿਹੜੀ ਟਰੱਕ ਡਰਾਈਵਿੰਗ ਨਹੀਂ ਆਉਂਦੀ, ਵੀ ਇੱਕ ਤਾਂ ਸਾਈਨ ਨਹੀਂ ਪੜ੍ਹ ਸਕਿਆ ਅੰਗਰੇਜ਼ੀ ਕਰਕੇ, ਤੇ ਜਿਹੜੀ ਹੈਗੀ ਡਰਾਈਵਰ ਮਾੜਾ।
ਹੂੰ ਹੂੰ
ਹੁਣ ਇਹਦੇ ਵਾਇਲੇਸ਼ਨ ਤਾਂ ਕੋਈ ਹੈ ਨਹੀਂ, ਪਰ ਇਹ ਨਹੀਂ ਦੇਖਦੇ ਵੀ ਇਹਦੇ ਰਿਕਾਰਡ ਦੇ ਤੋਂ ਇੱਦਾਂ ਦੀ ਗੱਲ ਹੀ ਕੋਈ ਨਹੀਂ। ਪਰ ਉਹ ਕਿਉਂਕਿ ਇਹਨੂੰ ਪੋਰਟਰੇ ਤਾਂ ਕੀਤਾ ਜਾ ਰਿਹਾ, ਚਲੋ ਇਹਦਾ ਤਾਂ ਹੈ, ਸਾਨੂੰ ਡਰ ਇਸ ਗੱਲ ਦਾ ਵੀ ਜਿਹੜੇ ਬਾਕੀ ਆਪਣੇ ਡਰਾਈਵਰ, ਕਿਉਂਕਿ ਟਰੱਕਿੰਗ ਇੱਥੇ ਇੱਕ ਸਾਡੇ ਪੰਜਾਬੀਆਂ ਦਾ ਮੇਜਰ ਬਿਜ਼ਨਸ ਹੈ ਅਮਰੀਕਾ 'ਚ, ਖਾਸ ਕਰਕੇ ਕੈਲੀਫੋਰਨੀਆ ਸਟੇਟ ਜਾਂ ਦੂਜੀਆਂ ਇੰਡੀਆਨਾ ਸਟੇਟਾਂ ਇਹਨਾਂ ਦੇ ਵਿੱਚ।
ਹੂੰ ਹੂੰ ਹੂੰ
ਮੇਰੇ ਆਪਣੇ ਹੀ ਕਲਾਇੰਟ ਬਹੁਤ ਜ਼ਿਆਦਾ ਜਿਹੜੇ ਹੈਗੇ ਟਰੱਕਿੰਗ 'ਚ ਨੇ। ਮੇਰਾ ਇੱਥੇ ਨਾ ਕਈ ਸਟੇਟਾਂ 'ਚ ਸਾਡਾ ਕੰਮ ਹੈ ਇਮੀਗ੍ਰੇਸ਼ਨ ਦਾ, ਮੇਰੇ ਕੋਲ ਅਠਾਰਾਂ ਵਕੀਲ ਕੰਮ ਕਰਦੇ ਜੂਨੀਅਰ, ਤੇ ਅੱਸੀ ਨੱਬੇ ਤੋਂ ਉੱਤੇ ਸਟਾਫ ਆ, ਤੇ ਸਾਡੇ ਕੋਲ ਦਸ ਹਜ਼ਾਰ ਤੋਂ ਉੱਤੇ ਕਲਾਇੰਟ ਆ ਅਮਰੀਕਾ 'ਚ।
ਓਕੇ।
ਸਾਡੇ ਕਈ ਸਟੇਟਾਂ 'ਚ ਆਫਿਸ ਨੇ, New York, New Jersey, California, ਹੋਰ ਜਾਣੀ ਕਿ ਸਬ ਆਫਿਸ ਕਈ ਥਾਵਾਂ ਤੇ।
ਹੂੰ ਹੂੰ
ਤੇ ਅਸੀਂ ਸਾਰੇ ਅਮਰੀਕਾ 'ਚ ਕਰਦੇ ਹਾਂ ਪਿਛਲੇ ਮਤਲਬ ਪੱਚੀ ਛੱਬੀ ਸਾਲ ਤੋਂ ਇਮੀਗ੍ਰੇਸ਼ਨ ਦਾ ਕੰਮ ਹੈ ਨਾ ਅਟਰਨੀ।
ਜੀ।
ਤੇ ਉਹਦੇ 'ਚ ਇਹ ਆ ਕਿ ਸਾਡੇ ਬਹੁਤ ਕਲਾਇੰਟ ਨੇ, ਸਾਡੇ ਹਜ਼ਾਰਾਂ ਹੀ ਹੋਣਗੇ ਜਿਹੜੇ ਕਿ ਟਰੱਕ ਚਲਾਉਂਦੇ ਆ।
ਹੂੰ
ਸਾਨੂੰ ਉਹਨਾਂ ਦਾ ਫਿਕਰ ਆ ਤੇ ਵੀ ਉਹ ਜਦੋਂ ਹੁਣ ਬਾਹਰਲੀਆਂ ਸਟੇਟਾਂ ਜਾਣਗੇ ਤੇ ਇਹ ਨਾ ਹੋਵੇ ਵੀ ਉਹਨਾਂ ਨੂੰ ਕੱਢ ਲਿਆ ਕਰਨ ਵੀ ਹਾਂ ਜੀ ਇੰਗਲਿਸ਼ ਬੋਲੋ ਜੀ, ਸਾਈਨ ਦਿਖਾਓ ਜੀ ਫਲਾਣਾ, ਤੇ ਤੇਰਾ ਅੰਡਰਲਾਈਂਗ ਕੇਸ ਕੀ ਆ ਅਸਾਈਲਮ ਦਾ।
ਹੂੰ
ਜ਼ਿਆਦਾ ਲੋਕਾਂ ਦੇ ਅਸਾਈਲਮ ਲੱਗੇ ਆ, ਜਾਣੀ ਕਿ ਜਿਹੜੇ ਟਰੱਕਿੰਗ ਫੀਲਡ ਦੇ ਵਿੱਚ ਨੇ ਉਹ 'ਚ ਜਿਹੜੇ ਪੱਕੇ ਬੰਦੇ ਨੇ ਸਿਟੀਜ਼ਨ ਬਹੁਤ ਘੱਟ ਆ, ਜ਼ਿਆਦਾ ਉਹ ਨੇ ਜਿਨ੍ਹਾਂ ਕੋਲ ਵਰਕ ਪਰਮਿਟ ਨੇ, ਅਸਾਈਲਮ ਦੇ ਕੇਸ ਲੱਗੇ ਨੇ।
ਹੂੰ ਜੀ।
ਤੇ ਇਹ ਹੁਣ ਇਹਨਾਂ ਨੇ ਵਿੱਚੇ ਦਾ ਅਸਾਈਲਮ ਦਾ ਕਿਹਾ ਵੀ ਇਹਦਾ ਜੀ ਪੱਕਾ ਹੀ ਹੈ ਨਹੀਂ ਇੱਥੇ, ਦੂਸਰਾ ਉੱਤੋਂ ਇਹਨੂੰ ਅੰਗਰੇਜ਼ੀ ਨਹੀਂ ਆਉਂਦੀ। ਉਹਨੂੰ ਅੰਗਰੇਜ਼ੀ ਤੁਹਾਨੂੰ ਪਤਾ ਜਿਹੜੇ ਆਪਣੇ ਵਿਚਾਰੇ ਆਏ ਨੇ ਪਿੰਡਾਂ ਤੋਂ, ਆਉਂਦੀ ਵੀ ਹੋਵੇ ਕਿ ਤਾਂ ਬੰਦਾ ਊਂ ਘਬਰਾ ਜਾਂਦਾ ਕਿ ਐਕਸੈਂਟ ਨਹੀਂ ਸਮਝਦਾ ਇਹਨਾਂ ਦਾ।
ਹੂੰ ਜੀ।
ਸੋ ਇਹ ਗੱਲਾਂ ਕਰਕੇ ਸਾਨੂੰ ਇਹ ਹੈਗਾ ਵੀ ਇਸ ਕਿਸਮ ਦੀ ਕੋਈ ਇਹਨਾਂ ਦੇ ਖਿਲਾਫ ਰੇਸ਼ੀਅਲ ਪ੍ਰੋਫਾਈਲਿੰਗ ਨਾ ਹੋਵੇ ਜਿਹੜੇ ਸਾਡੇ ਬੰਦਿਆਂ ਦੇ ਨਾ।
ਹੂੰ ਅੱਛਾ ਜਸਪ੍ਰੀਤ ਜੀ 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 ਜੀ
ਤੇ ਮੈਂ ਬੜੀ ਦੇਰ ਤੋਂ ਜਦੋਂ ਟਰੰਪ ਬਣੇ ਨਾ ਪ੍ਰੈਜ਼ੀਡੈਂਟ, ਇਹਨੇ ਇੱਕ ਆਰਡਰ ਕੀਤਾ ਸੀਗਾ ਵੀ ਅੰਗਰੇਜ਼ੀ ਦੀ ਰਿਕੁਆਇਰਮੈਂਟ ਤਾਂ ਲਾ ਤਾਂ ਬਹੁਤ ਪੁਰਾਣਾ, ਪੰਜਾਹ ਸਾਲ ਪੁਰਾਣਾ, ਵੀ ਅੰਗਰੇਜ਼ੀ ਆਉਣੀ ਚਾਹੀਦੀ ਜ਼ਿਆਦਾ।
ਹੂੰ ਹੂੰ
ਇਹਨੇ ਕਿਹਾ ਵੀ ਇਨਫੋਰਸ ਨਹੀਂ ਹੁੰਦਾ, ਵੀ ਸਟ੍ਰਿਕਟਲੀ ਇਨਫੋਰਸ ਕਰੋ।
ਹੂੰ
ਤੇ ਜਿਹੜਾ ਟਰਾਂਸਪੋਰਟੇਸ਼ਨ ਸੈਕਟਰੀ ਹੈਗਾ ਸੀਨ ਡਫੀ, ਉਹਨੇ ਵੀ ਇਹ ਗੱਲ ਜਾਰੀ ਕੀਤੀ ਵੀ ਅੰਗਰੇਜ਼ੀ ਦੀ ਰਿਕੁਆਇਰਮੈਂਟ ਜੇ ਨਹੀਂ ਕੋਈ ਪਾਸ ਕਰੂਗਾ ਤਾਂ ਅਸੀਂ ਉਹਨੂੰ ਜਿਹੜਾ ਹੈਗਾ ਉਹ ਕਰ ਦਿਆਂਗੇ, ਉਹਦੇ ਖਿਲਾਫ ਵੀ ਜਿਹੜਾ ਹੈਗਾ ਲਾਇਸੈਂਸ ਕੈਂਸਲ ਕਰ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ।
ਹੂੰ ਹੂੰ ਹੂੰ
ਤੇ ਉਹਦੇ ਵਿੱਚ ਕੀ ਹੋਇਆ ਵੀ ਉਦੋਂ ਵੀ ਮੈਂ ਕਹਿੰਦਾ ਰਿਹਾ ਬੰਦਿਆਂ ਨੂੰ ਆਪਣੇ ਜਿਹੜੇ ਸਾਰੇ ਮੇਰੇ ਸੋਸ਼ਲ ਮੀਡੀਆ ਅਕਾਊਂਟ ਜਾਂ ਇੰਟਰਵਿਊਜ਼ ਦੇ ਵਿੱਚ ਵੀ ਅੰਗਰੇਜ਼ੀ ਸਿੱਖਣੀ ਸ਼ੁਰੂ ਕਰੋ, ਸਾਈਨਾਂ ਬਾਰੇ ਧਿਆਨ ਰੱਖੋ ਤੇ ਆਪਣਾ ਜਿਹੜਾ ਨਾ ਵਾਇਲੇਸ਼ਨਾਂ ਤੋਂ ਬਚੋ।
ਹੂੰ ਹੂੰ
ਜਿਵੇਂ ਆਹ ਬੰਦੇ ਨੇ ਹੁਣ ਵਾਇਲੇਸ਼ਨ ਕਰਤੀ, ਉਹਦੇ ਬੰਦੇ ਜੇ ਨਾ ਵੀ ਬੰਦੇ ਮਰਦੇ ਇਹਦੇ 'ਚ, ਪਰ ਜੇਕਰ ਉੱਦਾਂ ਹੀ ਮੋੜ ਕੇ ਪੁਲਿਸ ਫੜ ਲੈਂਦੀ, ਉੱਥੇ ਹੀ ਬਦਨਾਮੀ ਇਹਨਾਂ ਨੇ ਹੋਣੀ ਸੀ ਵੀ ਜਿਹੜੀ ਇਦਾਂ ਦੀਆਂ ਵਾਇਲੇਸ਼ਨਾਂ ਨੇ, ਸਪੀਡਿੰਗ ਹੋ ਗਈ, ਸਟਾਪ ਸਾਈਨ ਮਿਸ ਕਰਨੇ, ਰੋਂਗ ਟਰਨ ਮਾਰਨੀ, ਟ੍ਰੈਫਿਕ ਲਾਈਟ ਲੰਘਣੀ, ਇਹ ਚੀਜ਼ਾਂ ਤੋਂ ਬਚੋ ਜਿਹੜੇ ਬਾਹਰ ਦੇ ਡਰਾਈਵਰ ਨੇ, ਕਿਉਂਕਿ ਇਹਦੇ ਬਹਾਨੇ ਤੁਹਾਨੂੰ ਡਿਟੇਨ ਕਰ ਸਕਦੇ ਆ।
ਹੂੰ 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 ਜੀ ਜੀ।
ਤੇ ਉਹੀ ਗੱਲ ਹੁਣ ਉਧਰ ਨੂੰ ਜਾ ਰਹੀ ਆ, ਇਹ ਇਹ ਹੈਗਾ ਮਸਲਾ ਹੁਣ ਇਸ ਟਾਈਮ।
ਹੂੰ ਅੱਛਾ, ਲੀਗਲੀ ਵੀ ਆਪਾਂ ਦੇਖੀਏ ਇਹਨੂੰ ਜਸਪ੍ਰੀਤ ਜੀ, ਹੁਣ ਇਸ ਵੇਲੇ ਲੀਗਲ ਪ੍ਰੋਸੀਜਰ ਕੀ ਚੱਲਦਾ ਪਿਆ, ਉਹ ਵੀ ਇੱਕ ਵਾਰੀ ਦੱਸਿਓ।
ਦੇਖੋ ਜੀ, ਇਹਨੇ ਗਲਤੀ ਇਹ ਕੀਤੀ ਵੀ ਜਦੋਂ ਉੱਥੇ ਇਹ ਮਤਲਬ ਇਸ ਗੱਲ 'ਚ ਉਹਨਾਂ ਨੇ ਇਹਨੂੰ ਠੀਕ ਆ ਭੱਜਿਆ ਨਹੀਂ, ਇਹ ਡਿਟੇਨ ਕਰ ਲਿਆ। ਉਸ ਤੋਂ ਬਾਅਦ ਇਹ ਕੈਲੀਫੋਰਨੀਆ ਆ ਗਿਆ ਭੱਜ ਕੇ, ਇਹਨੂੰ ਉੱਥੋਂ ਆਉਣਾ ਨਹੀਂ ਚਾਹੀਦਾ ਉਹਨਾਂ ਦੀ ਪਰਮਿਸ਼ਨ ਲਏ ਬਿਨਾਂ।
ਹੂੰ ਹੂੰ ਹੂੰ
ਉਦੋਂ ਬਾਅਦ ਫਿਰ ਇੱਥੋਂ ਉਹਨਾਂ ਨੇ ਐਕਸਟ੍ਰੈਡਾਈਟ ਕੀਤਾ ਤੇ ਉਹਨਾਂ ਨੇ ਫਿਰ ਵੱਡਾ ਸ਼ੋਅ ਬਣਾਇਆ ਵੀ ਉੱਥੋਂ ਦਾ ਲੈਫਟੀਨੈਂਟ ਗਵਰਨਰ ਲੈਣ ਆਇਆ ਇੱਥੇ ਵੀ, ਜਿਵੇਂ ਕਿ ਭਗੌੜੇ ਨੂੰ ਲੈਣ ਆਈਦਾ, ਜਿਵੇਂ ਕੋਈ ਬੰਦਾ ਬਹੁਤ ਫਿਊਜੀਟਿਵ ਆ।
ਹੂੰ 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 ਓਕੇ।
ਤੇ ਹੁਣ ਇਹ ਆ ਵੀ ਉਹਨਾਂ ਨੇ ਜਿਹੜਾ ਇਹਨੂੰ ਚਾਰਜ ਕੀਤਾ ਆ ਉਹ ਦੋ ਅੱਡ ਅੱਡ ਮਤਲਬ ਕਾਊਂਟਾਂ ਦੇ ਕੀਤਾ, ਤੀਜਾ ਇਮੀਗ੍ਰੇਸ਼ਨ ਦਾ ਚਾਰਜ ਆ।
ਹੂੰ
ਪਹਿਲਾ ਤਾਂ ਹੈਗਾ ਇਹਦਾ ਜਿਹੜਾ ਉਹ ਵਹੀਕੂਲਰ ਹੋਮੀਸਾਈਡ, ਦੂਜਾ ਹੈਗਾ ਇਨਵੋਲੰਟਰੀ ਮੈਨਸਲਾਟਰ ਤੇ ਨਾਲ ਹੈ ਇਮੀਗ੍ਰੇਸ਼ਨ ਰਿਲੇਟਡ ਚਾਰਜ ਜਿਹੜਾ ਅਸਾਈਲਮ ਦਾ ਕੇਸ ਚੱਲਦਾ ਵੀ ਉਹ ਜੀ ਝੂਠਾ ਫਲਾਣਾ ਕੋਈ ਪੱਕਾ ਨਹੀਂ ਹੈਗਾ ਇਹ।
ਹੂੰ ਹੂੰ ਹੂੰ
ਹੁਣ ਜਿਹੜਾ ਵਹੀਕੂਲਰ ਹੋਮੀਸਾਈਡ ਹੈਗਾ ਉਹ ਬੇਸਿਕਲੀ ਇਹ ਆ ਕਿ ਬੰਦੇ ਤੋਂ ਐਕਸੀਡੈਂਟ ਹੋ ਗਿਆ ਰੈਕਲੈਸ ਡਰਾਈਵਿੰਗ ਦੇ ਵਿੱਚ ਤੇ ਬੰਦੇ ਮਰ ਗਏ, ਇੰਟੈਂਸ਼ਨਲ ਨਹੀਂ ਸੀਗਾ, ਉੱਤੋਂ ਲਾਤਾ ਕਿ ਜਿਹੜੇ ਬੰਦੇ ਮਰੇ ਨੇ ਉਹਨਾਂ ਦੇ ਉੱਤੇ ਜਿਹੜਾ ਹੈਗਾ ਇਨਵੋਲੰਟਰੀ ਜਿਹੜੀ ਮੈਨਸਲਾਟਰ ਦੀ ਨਾਲ ਧਾਰਾ।
ਹੂੰ ਹੂੰ
ਹੁਣ ਇਹ 'ਚ ਕੱਲੀ ਕੱਲੀ ਜਿਹੜੀ ਉਹ ਲਾਈ ਆ ਪ੍ਰੋਵੀਜ਼ਨ, ਉਹਦੇ ਤੇ ਪੰਦਰਾਂ ਸਾਲ ਦੀ ਸਜ਼ਾ ਆ ਪਰ ਅਕਾਊਂਟ, ਵੀ ਜਿੱਦਾਂ ਹੁਣ ਇੱਕ ਬੰਦੇ ਮਰਨ ਦੀ ਪੰਦਰਾਂ ਸੌ, ਤੇ ਜੇ ਤਿੰਨ ਬੰਦੇ ਮਰੇ ਨੇ ਪੰਤਾਲੀ ਸਾਲ ਦੀ ਸਜ਼ਾ ਬਣਦੀ ਆ।
ਹੂੰ ਹੂੰ ਓਕੇ।
ਤੇ ਉੱਤੋਂ ਇਮੀਗ੍ਰੇਸ਼ਨ ਦੀ ਜਿਹੜੀ ਡਿਪੋਰਟੇਸ਼ਨ ਆ, ਹੁਣ ਜ਼ਰੂਰੀ ਨਹੀਂ ਹੈ ਵੀ ਚਾਰਜਸ ਸਸਟੇਨ, ਕਿਉਂਕਿ ਜਦੋਂ ਕੇਸ ਤਾਂ ਚੱਲਿਆ ਹੀ ਨਹੀਂ ਅਜੇ, ਕੇਸ ਤਾਂ ਇਹ ਚੱਲੂਗਾ, ਉਸ ਤੋਂ ਬਾਅਦ ਜੂਰੀ ਟ੍ਰਾਇਲ ਹੋਊਗੀ, ਸਾਲ ਡੇਢ ਸਾਲ ਲੱਗਣਾ ਉਹਦੇ ਵਿੱਚ ਦਾ ਰਿਕਾਰਡ ਕਲੀਨ ਆ, ਸਾਰਾ ਕੁਝ ਆ, ਹੋ ਸਕਦਾ ਪੰਦਰਾਂ ਸਾਲ ਜਿਹੜੀ ਪੰਤਾਲੀ ਸਾਲ ਤੋਂ ਸਜ਼ਾ ਘੱਟ ਵੀ ਹੋ ਜਾਵੇ, ਕੋਈ ਜ਼ਰੂਰੀ ਨਹੀਂ ਹੈ ਵੀ ਪੰਤਾਲੀ ਰਹਿਣੀ।
ਹੂੰ ਹੂੰ ਹੂੰ
ਤਾਂ ਸਰਕਾਰ ਮੰਗ ਰਹੀ ਆ। ਬਾਅਦ ਦੇ ਵਿੱਚ ਕਈ ਕੁਝ ਜਦੋਂ ਕੋਰਟਾਂ ਚੱਲਦਾ, ਜੂਰੀ ਬੈਠਦੀ, ਜੱਜ ਹੁੰਦੇ ਨੇ, ਉਹ ਫਿਰ ਰਿਕਾਰਡ ਰਿਕੂਡ ਦੇਖ ਕੇ ਸਾਰਾ ਦੇਖ ਕੇ ਬੰਦੇ ਦੀ ਘੱਟ ਵੀ ਕਰਦੇ ਆ। ਪਰ ਜੇ ਕਿੰਨੀ ਘੱਟ ਜਾਊਗੀ, ਜੇ ਪੰਜ ਦਸ ਸਾਲ ਵੀਹ ਸਾਲ ਵੀ ਹੋਵੇ ਤਾਂ ਡੈਪੂਟੇਸ਼ਨ ਦਾ ਤੈਅ ਆ, ਤਾਂ ਉਨੀ ਦੇਰ ਇਹਦਾ ਜੇਲ੍ਹ 'ਚ ਰਹਿਣਾ।
ਹੂੰ ਹੂੰ
ਲੇਕਿਨ ਉਹ 'ਚ ਇਹ ਵੀ ਦੇਖਿਆ ਜਾਊਗਾ ਵੀ ਇਸ ਕਿਸਮ ਦੇ ਜਿਹੜੇ ਬਾਕੀ ਉੱਥੇ ਕੇਸ ਹੋਏ ਨੇ ਐਕਸੀਡੈਂਟ, ਤੇ ਉਹਨਾਂ ਦੇ ਵਿੱਚ ਕਿੰਨੀ ਸਜ਼ਾ ਹੋਈ, ਜਿਹੜੇ ਬਾਕੀਆਂ ਦੋ ਸਾਲ ਹੋਈ ਹੈ ਤੇ ਥੋੜ੍ਹੀ ਪੰਤਾਲੀ ਸਾਲ ਕਰ ਦੇਣਗੇ ਉਹ।
ਹੂੰ ਹੂੰ
ਸੋ ਇਹ ਸਾਰੀਆਂ ਗੱਲਾਂ ਦੇਖਣ ਵਾਲੀਆਂ ਨੇ। ਲੇਕਿਨ ਇਸ ਟਾਈਮ ਤੇ ਜਿਹੜਾ ਮੀਡੀਆ ਦਾ ਰੁਖ ਆ, ਉਹ ਆ ਜਿਹੜੀ ਇਹਨਾਂ ਨੇ ਇਮੀਗ੍ਰੇਸ਼ਨ ਦੀ ਐਂਟੀ ਮੂਵ ਚਲਾਈ ਹੋਈ ਟਰੰਪ ਨੇ, ਇਹਦੇ ਕਰਕੇ ਉਹ ਇਹ ਸਾਡੇ ਇਹਨਾਂ ਬੰਦਿਆਂ ਦੇ ਉਲਟ ਆ।
ਹੂੰ ਓਕੇ।
ਸੋ ਜਿਹੜੇ ਚਾਰਜਸ ਸੀਰੀਅਸ ਨੇ, ਪਰ ਉਹ ਚਾਰਜਸ ਇਹ ਨਹੀਂ ਹੈਗੇ ਕਿ ਇਹ ਅੰਡਰ, ਜੇ ਤਾਂ under the influence of liquor ਹੋਵੇ ਡੀ ਯੂ ਆਈ ਦੇ ਵਿੱਚ, ਫਿਰ ਤੀਹ ਸਾਲ ਸਜ਼ਾ ਇੱਕ ਕ੍ਰਾਈਮ ਦੀ, ਤੀਹ ਥਰਟੀ ਇਅਰ।
ਹੂੰ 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 ਹੂੰ
ਇਹ ਲਿਕਰ ਦਾ ਜਾਂ ਇੱਦਾਂ ਦਾ ਡੀ ਯੂ ਆਈ ਦਾ ਹੈ ਨਹੀਂ ਸੀ, ਉਹਦੇ ਕਰਕੇ ਪੰਦਰਾਂ ਸਾਲ ਪਰ ਕਾਊਂਟ ਆ। ਪਰ ਉਹ ਗੱਲ ਆਮ ਤੌਰ ਤੇ ਇਹਨਾਂ ਕੇਸਾਂ 'ਚ ਦੇਖਿਆ ਗਿਆ ਵੀ ਇੰਨੀ ਸਜ਼ਾ ਰਹਿੰਦੀ ਨਹੀਂ ਹੈਗੀ, ਮਤਲਬ ਘੱਟ ਜਾਂਦੀ ਆ ਜਦੋਂ ਅਲਟੀਮੇਟਲੀ ਟ੍ਰਾਇਲ ਟ੍ਰਾਇਲ ਨੂੰ ਸਾਲ ਡੇਢ ਸਾਲ ਲੱਗਣਾ ਤੇ ਚੱਲਦਾ ਇਹਨੂੰ ਸਾਰਾ ਕੁਝ।
ਹੂੰ ਹੂੰ ਅੱਛਾ, ਮੈਂ ਐਂਡ ਵਿੱਚ ਇਹੀ ਪੁੱਛਾਂਗਾ ਕਿਉਂਕਿ ਅਸੀਂ ਕੱਲ੍ਹ ਤੋਂ ਵੀ ਦੇਖ ਰਹੇ ਸੀ ਮੀਡੀਆ ਦੇ ਵਿੱਚ ਕਿ ਕਾਫੀ ਪਟੀਸ਼ਨਸ ਜਿਹੜੀਆਂ ਨੇ ਉਹ ਸਾਈਨ ਕੀਤੀਆਂ ਜਾ ਰਹੀਆਂ, ਗਲੋਬਲੀ ਹੋ ਰਿਹਾ ਹੈ, ਜੋ ਵੀ ਸਿੱਖ ਕਮਿਊਨਿਟੀ ਦੇ ਨਾਲ ਇਨਵੋਲਵਡ ਹੈ।
ਹਾਂਜੀ,
ਇਹ ਵੀ ਕਿਸੇ ਤਰ੍ਹਾਂ ਦਾ ਕੋਈ ਇਫੈਕਟ ਦੇ ਸਕਦਾ ਔਰ ਇਹ ਇਹ ਯੂ ਐਸ ਦੇ ਵਿੱਚ ਕਿਹਦਾ ਕੀ ਇੰਪੈਕਟ ਹੈਗਾ ਹੁਣ ਤੱਕ?
ਕੋਈ ਇੰਪੈਕਟ ਨਹੀਂ ਹੈਗਾ ਇਹਦਾ।
ਓਕੇ।
ਇਹ ਜਿਹੜੀ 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 ਪਟੀਸ਼ਨ ਜਿਹੜਾ ਕੋਰਟ 'ਚ, ਹੁਣ ਤੁਸੀਂ ਆਪ ਦੇਖੋ ਵੀ ਇੱਥੇ ਕਿਸੇ ਦਾ ਕੇਸ ਚੱਲਦਾ ਹੋਵੇ, ਕੋਈ ਬੰਦਾ ਮਰ ਜਾਵੇ ਮਰਡਰ ਜਾਂ ਇੱਦਾਂ ਦਾ ਜਿਹੜਾ ਕੋਈ ਐਕਸੀਡੈਂਟ ਦਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਂ ਸੈਸ਼ਨ ਕੋਰਟ 'ਚ, ਉੱਥੇ ਜੱਜ ਨੂੰ ਤੁਸੀਂ ਪਟੀਸ਼ਨ ਦਿਓਗੇ?
ਜੀ ਹੂੰ ਜੀ ਹੂੰ
ਕਿਉਂਕਿ ਇਹ ਇਹ ਕੋਰਟ ਦੇ ਵਿੱਚ ਕੇਸ ਆ, ਪਟੀਸ਼ਨਾਂ ਉਦੋਂ ਹੁੰਦੀਆਂ ਨੇ ਜਦੋਂ ਬੰਦੇ ਨੂੰ ਸਜ਼ਾ ਹੋ ਜਾਏ, ਫਿਰ ਜਿਹੜਾ ਗਵਰਨਰ ਜਾਂ ਜਿਹੜਾ ਪ੍ਰੈਜ਼ੀਡੈਂਟ ਆ ਨੂੰ ਪਾਰਡਨ ਕਰਨ ਦੀ ਵੀ ਸਜ਼ਾ ਨੂੰ ਕਮਿਊਟ ਕੀਤਾ ਜਾਵੇ, ਵੀ ਘੱਟ ਕੀਤੀ ਜਾਵੇ।
ਹੂੰ ਓਕੇ। ਹੂੰ
ਇਹ ਅਜੇ ਦਾ ਕੇਸ ਸ਼ੁਰੂ ਵੀ ਨਹੀਂ ਹੋਇਆ, ਅਜੇ ਚੱਲਣਾ। ਇਹ ਇਹ ਜੱਜਾਂ ਨੂੰ ਕੋਰਟਾਂ ਦੇ ਵਿੱਚ ਉਹਨਾਂ ਦਾ ਜਿਹੜਾ ਸਿਸਟਮ ਆ ਉਹਨੂੰ ਇਨਫਲੂਐਂਸ ਕਰਨ ਦੀ ਪਟੀਸ਼ਨ ਨਹੀਂ ਕੀਤੀ ਜਾਂਦੀ।
ਹੂੰ
ਇਹ ਟੋਟਲੀ ਠੀਕ ਆ, ਹਮਦਰਦੀ ਹਮਦਰਦੀ ਮੈਨੂੰ ਵੀ ਆ, ਮੈਂ ਮਤਲਬ ਇਸੇ ਕਰਕੇ ਮੈਂ ਇੰਟਰਵਿਊ ਕਰ ਰਿਹਾ, ਮੈਨੂੰ ਪਤਾ ਵੀ ਜੋ ਹੋ ਰਿਹਾ ਇਹ ਇਹ ਉਹ ਵਿਚਾਰਾ ਇੱਕ ਵਿਕਟਮ ਹੈ ਇਸ ਹਾਲਾਤ ਦਾ, ਉਹਦਾ ਕੋਈ ਜਾਣ ਕੇ ਤਾਂ ਉਹਨੇ ਕੀਤਾ ਨਹੀਂ, ਤੇ ਨਾ ਹੀ ਉਹ ਇਹ ਇਸ ਜਿਹੜੀਆਂ ਦੋ ਸਟੇਟਾਂ ਦੀ ਲੜਾਈ ਫਲੋਰੀਡਾ ਕੈਲੀਫੋਰਨੀਆ 'ਚ ਫਸ ਗਿਆ, ਉੱਤੋਂ ਆਹ ਜਿਹੜੀ ਮੂਵਮੈਂਟ ਚਲਾਈ ਹੋਈ ਆ, ਇਹਦੀ ਐਂਟਰੀ ਜਿਵੇਂ ਇੱਥੇ ਪੱਕਾ ਨਹੀਂ ਹੈਗਾ, ਇਲੀਗਲ ਸੀਗੀ, ਉਹਦੇ 'ਚ ਆ ਗਿਆ ਇਹ, ਜਿਹੜੀ ਸਰਕਾਰ ਨੇ ਕਿਹਾ ਇਲੀਗਲ ਬੰਦੇ ਕੱਢੋ।
ਹੂੰ ਹੂੰ ਜੀ ਹੂੰ ਹੂੰ ਹੂੰ।
ਪਰ ਇਹਦੇ 'ਚ ਜਿਹੜੀ ਪਟੀਸ਼ਨ ਆ, ਉਹਦੀ ਜ਼ੀਰੋ ਵੈਲਿਊ, ਉਹਦੀ ਕੋਈ ਵੈਲਿਊ ਨਹੀਂ। ਦੂਸਰਾ, ਜਿਹੜੇ ਉਹਨੂੰ ਪਬਲਿਕ ਡਿਫੈਂਡਰ ਮਿਲਿਆ, ਵਕੀਲ ਮਿਲਿਆ ਹੋਇਆ ਆਲਰੇਡੀ, ਠੀਕ ਆ, ਉਹਦੇ ਕੋਲ ਰਾਈਟ ਜਿਹੜਾ ਪ੍ਰਾਈਵੇਟ ਵਕੀਲ ਦਾ ਵੀ ਹੈਗਾ।
ਹੂੰ ਹੂੰ
ਜਿਹੜੇ ਇੱਥੇ ਕਈ ਲੋਕੀ ਪੈਸੇ ਇਕੱਠੇ ਕਰ ਰਹੇ ਆ ਉਹਦੇ ਨਾਂ ਤੇ, ਉਹ ਕਿਹੜੇ ਹਿਸਾਬ ਨਾਲ ਕਰ ਰਹੇ ਆ, ਕਿਹਨੂੰ ਉਹਨੇ ਦੇਣੇ ਆ, ਕੌਣ ਉੱਥੇ ਕਰਨਾ, ਉਹ ਵੀ ਇੱਕ ਗੱਲ ਜਿਹੜੀ ਹੈਗੀ ਆ।
ਹੂੰ
ਹੋ ਸਕਦਾ ਵੀ, ਮੈਂ ਇਹ ਨਹੀਂ ਕਹਿ ਰਿਹਾ ਵੀ ਗਲਤ ਆ, ਹੋ ਸਕਦਾ ਜਾਣੀ ਕਿ ਆਊਟ ਆਫ ਸਿੰਪਥੀ ਕਰ ਰਹੇ ਹੋਣ, ਪਰ ਉਹਦਾ ਵੀ ਕੋਈ ਮਤਲਬ ਨਹੀਂ ਜਿੰਨੀ ਦੇਰ ਤੱਕ ਉਹਦੀ ਫੈਮਿਲੀ ਜਾਂ ਜ਼ਿੰਮੇਵਾਰ ਬੰਦੇ ਕੋਈ ਵਕੀਲ ਨਹੀਂ ਕਰਦੇ।
ਹੂੰ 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 ਹੂੰ
ਪਬਲਿਕ ਡਿਫੈਂਡਰ ਤਾਂ ਉਹਨੂੰ ਮਿਲ ਗਿਆ, ਉਹਨੂੰ ਪੁੱਛਿਆ ਹੀ ਇੱਥੇ ਲਾ ਆ ਅਮਰੀਕਾ ਦੇ ਵਿੱਚ ਵੀ ਹਰੇਕ ਬੰਦੇ ਨੂੰ ਪੁੱਛਦੇ ਵੀ ਤੂੰ ਸਰਕਾਰੀ ਵਕੀਲ ਲੈਣਾ ਡਿਫੈਂਡ ਕਰਨ ਲਈ, ਇਹਨੂੰ ਵੀ ਪੁੱਛਿਆ ਨੇ ਕਿ ਹਾਂ ਮੈਂ ਲੈਣਾ, ਉਹ ਉਹ ਸਰਕਾਰ ਦੇ ਦਿੰਦੀ ਆ, ਤਾਂ ਕਿ ਇਹਨਾਂ ਕੋਈ ਦੂਜੇ ਪਾਸੇ ਵੀ ਸਰਕਾਰੀ ਵਕੀਲ ਹੀ ਹੁੰਦਾ ਜਿਹੜਾ ਪ੍ਰੋਸੀਕਿਊਟ ਕਰਾ ਤੇ ਇਹਨੂੰ ਵੀ ਦੇ ਦਿੰਦੇ ਨੇ ਫਾਈਟ।
ਜੀ ਜੀ ਹੂੰ ਹੂੰ ਹੂੰ
ਉਹ ਬੜੇ ਕੰਪੀਟੈਂਟ ਹੁੰਦੇ ਨੇ, ਉਹ ਫ੍ਰੀ 'ਚ ਹੁੰਦੇ ਆ, ਇਹਨਾਂ ਦੀ ਇਨਕਮ ਨਹੀਂ ਹੁੰਦੀ, ਪਰ ਉਹ ਨਾਲ ਇਹ ਆਪਣਾ ਪ੍ਰਾਈਵੇਟ ਵਕੀਲ ਖੜਾ ਕਰ ਸਕਦੇ ਆ ਜਿਹੜੇ ਵੀ ਆ।
ਹੂੰ ਓਕੇ। ਹੂੰ
ਪਰ ਉਹ ਜਿਹੜੇ ਕ੍ਰਿਮੀਨਲ ਵਕੀਲ ਹੁੰਦੇ ਨੇ ਕੇਸਾਂ ਵਾਲੇ ਬੜੇ ਮਹਿੰਗੇ ਜੋ ਵੀ ਆ। ਪਰ ਇਹ ਜਿਹੜੇ ਪਟੀਸ਼ਨ ਆ, ਇਹ ਹਮਦਰਦੀ ਲਈ ਤਾਂ ਠੀਕ ਆ, ਇਹਦੀ ਜ਼ੀਰੋ ਵੈਲਿਊ, ਕੋਈ ਵੈਲਿਊ ਨਹੀਂ ਹੈਗੀ ਇੱਥੇ।
ਹੂੰ ਓਕੇ, ਠੀਕ ਹੈ ਜਸਪ੍ਰੀਤ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
Thank you.